ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਨੰਬਰ ਇੱਕ ਤੇ ਅੱਜ ਅਸੀਂ ਆਏ ਹਾਂ ਸਤਲੁਜ ਦਰਿਆ ਜਿਹੜੀ ਇੱਥੇ ਮਢਾਲਾ ਛੰਨਾ ਦੇ ਅ, ਲਾਗੇ ਜਿਹੜੀ ਅ, ਪਾਣੀ ਨੇ ਢਾਹ ਲਾਈ ਆ ਤੇ ਉੱਥੇ ਵਿੱਚ ਘਰ ਜਿਹੜੇ ਆ ਉਹ ਪਿਛਲੇ ਪਾਸਿਓਂ ਜਿਹੜੇ ਸੀਗੇ ਨਾ ਉਹ ਥੱਲਿਓਂ ਘਰ ਖੁਰ ਚੁੱਕੇ ਆ। ਜਿਹੜੇ ਘਰ ਜਿਹੜੇ ਦਿਖਦੇ ਤੁਸੀਂ ਇੱਧਰ ਕੈਮਰੇ ਵੱਲ ਦੇਖੋ, ਅ, ਘਰ ਜਿਹੜੇ ਇਹਨਾਂ ਦੀਆਂ ਛੱਤ ਜਿਹੜੀਆਂ ਪਿੱਛੋਂ ਫਰਸ਼ਾਂ ਜਿਹੜੀਆਂ ਬਹਿ ਚੁੱਕੀਆਂ ਤੇ ਬੀਮਾਂ ਦੇ ਉੱਤੇ ਹੀ ਖੜੀ ਆ, ਤੇੜਾਂ ਇੱਥੇ ਆ ਚੁੱਕੀਆਂ। ਸੋ ਥੱਲਿਓਂ ਪਾਣੀ ਨੇ ਢਾਹ ਲਾ ਕੇ ਤੇ ਸਾਰਾ ਥੱਲਿਓਂ ਖਾਲੀ ਕਰ ਦਿੱਤੇ। ਸੋ ਇਹਨਾਂ ਨੇ ਕਾਫੀ ਪੈਸਾ ਲਾ ਕੇ ਘਰ ਬਣਾਏ ਸੀਗੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਅ, ਗੱਲ ਹੋਈ ਇਸ ਸਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਪਾਣੀ ਜਿਹੜਾ ਤੁਹਾਡਾ ਪਹਿਲਾਂ ਕਿੱਥੇ ਕੁ ਸੀਗਾ ਇਹ?
ਪਹਿਲਾਂ ਪਾਣੀ ਹੈਗਾ ਸੀ ਦੋ ਕਿਲੋਮੀਟਰ ਦੂਰ ਸੀਗਾ ਭਾਜੀ।
ਠੀਕ ਹੈ ਜੀ।
ਹਾਂਜੀ, ਘਰ ਬਣਾਇਆ ਸੀ, ਘਰ ਦੇ ਮੁੱਢੇ ਕੋਈ ਪਾਣੀ ਨਹੀਂ ਹੈਗਾ ਸੀ ਇੱਥੇ।
ਹੂੰ। ਠੀਕ ਹੈ। ਇਹ ਤੇ ਇਹ ਹੁਣ ਇੱਥੇ ਕਿੰਨੇ ਚਿਰ ਤੋਂ ਹੁਣ ਇੱਥੇ ਪਾਣੀ ਆ ਗਿਆ ਇੱਧਰ?
ਹਾਂਜੀ
ਹਾਂਜੀ,
ਹਾਂਜੀ ਹਾਂਜੀ ਇੱਥੇ ਹੋ ਗਿਆ ਅੱਜ ਮਹੀਨਾ ਸਾਰਾ ਪਾਣੀ ਉਹਦਾ ਵਗਦੇ ਨੂੰ, ਤੇ ਇੱਥੇ ਹੋ ਗਏ ਦਸ ਪੰਦਰਾਂ ਦਿਨ ਆਏ ਨੂੰ।
ਠੀਕ ਹੈ ਜੀ।
ਢਾਹ ਲਾਉਂਦਾ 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 ਆਪਣੇ ਕਮਰਿਆਂ ਤੱਕ ਪਹੁੰਚ ਗਿਆ।
ਠੀਕ ਹੈ ਜੀ।
ਹੁਣ ਕਮਰਿਆਂ ਨੂੰ ਵੀ ਢਾਹ ਢੇਰੀ ਲਾਈ ਜਾਂਦਾ, ਕੋਈ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ, ਕੋਈ ਪਤਾ ਨਹੀਂ ਲੱਗਦਾ।
ਹਾਂ, ਤੇ ਇੱਥੇ ਤੁਸੀਂ ਦੇਖ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜਿਹੜਾ ਇਹ ਹੈ?
ਹੂੰ। ਇੱਥੇ ਸਭ ਕਮਰੇ ਡਿੱਗ ਚੁੱਕੇ ਆ, ਬੈਕ ਸਾਈਡ ਸਾਰੀ ਡਿੱਗ ਚੁੱਕੀ ਆ, ਕੋਈ ਇਹਦਾ ਹੈ ਨਹੀਂ,
ਅੱਛਾ।
ਬੇਕਾਰ ਆ ਜੀ,
ਬੇਕਾਰ ਹੋ ਚੁੱਕਾ।
ਅ, ਤੁਸੀਂ ਕਿਸੇ ਸੰਸਥਾ ਨੂੰ ਜਾਂ ਕਿਸੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਜਿਹੜਾ ਤੁਹਾਡਾ ਨੁਕਸਾਨ ਹੋਇਆ ਇਹਨਾਂ ਉਹਦੇ ਬਾਰੇ?
ਉਸ ਤੇ ਕਹਿੰਦੇ ਸਾਡੇ ਜਿਹੜਾ ਨੁਕਸਾਨ ਹੋਇਆ ਸਾਨੂੰ ਭਰਪਾਈ ਦਿੱਤੀ ਜਾਵੇ।
ਹੂੰ
ਪ੍ਰਸ਼ਾਸਨ ਨੂੰ ਇਹੋ ਹੀ ਸਾਡੀ ਤਾਂ ਬੇਨਤੀ ਆ, ਅਪੀਲ ਕਰਦੇ ਅਸੀਂ ਤਾਂ ਵੀ ਸਾਡੀ ਜੋ ਵੀ ਹੈਗੀ ਆ ਭਰਪਾਈ ਦਿੱਤੀ ਜਾਵੇ ਸਾਨੂੰ, ਸਾਡੇ ਘਰ ਬਣਾਏ ਜਾਵਣ।
ਹੂੰ ਹੂੰ। ਠੀਕ ਹੈ ਜੀ।
ਅਸੀਂ ਮਿਹਨਤੀ ਬੰਦੇ ਆ, ਸਾਡੇ ਕੋਲ ਕੋਈ ਜ਼ਮੀਨ ਨਹੀਂ, ਕੋਈ ਕੁਛ ਨਹੀਂ ਹੈਗਾ, ਬਸ ਅਸੀਂ ਸੱਜੀ ਮਿਹਨਤ ਕਰਕੇ ਤੇ ਸੱਜਾ ਗੁਜ਼ਾਰਾ ਅਸੀਂ ਆਪਦਾ ਮਸੇ ਕਰਦੇ ਆ।
ਜ਼ਮੀਨਾਂ ਨਹੀਂ।
ਕੋਈ ਸਾ
ਜੇ ਮਤਲਬ ਕਿ ਜੇ ਮਤਲਬ ਕਿ ਤੁਹਾਡੀ ਇੱਥੇ ਜ਼ਮੀਨ ਹੈ ਨਹੀਂ
ਹਾਂਜੀ
ਨਹੀਂ।
ਤੇ ਕੋਈ ਸੰਸਥਾ ਤੁਹਾਨੂੰ ਹੋਰ ਕਿਤੇ ਘਰ ਬਣਾ ਦੇਵੇ ਇੱਥੇ, ਕਿਉਂਕਿ ਫੇਰ ਹੋ ਸਕਦਾ ਅਗਲੀ ਵਾਰ ਫੇਰ ਢਹਿ ਜਾਣ ਜੇ ਬਣਾਈ ਮਿਹਨਤ ਕੀਤੀ। ਜੇ ਹੋਰ ਕਿਤੇ ਤੁਹਾਨੂੰ ਕੋਈ ਸੰਸਥਾ ਜਾਂ ਸਰ- ਸਰਕਾਰ ਕਿਤੋਂ ਵੀ ਤੁਹਾਡੀ ਮਦਦ ਕਰ ਦੇਵੇ ਤਾਂ ਤੁਸੀਂ ਚਾਹੁੰਦੇ ਹੋ ਹੋਰ ਕਿਤੇ ਬਣਾ ਦੇਵੇ?
ਘਰ ਹਾਂ ਬਣਾ ਦੇਵੇ, ਹੋਰ ਕਿਤੇ ਕਿੱਥੇ ਮਰਜ਼ੀ ਬਣਾ ਦੇਵੇ ਸਰਕਾਰ ਸਾਨੂੰ, ਸਰਕਾਰ ਬਣਾ ਦੇਵੇ, ਜਨਤਾ ਬਣਾ ਦੇ, ਜੋ ਕਿਹੜਾ ਮਰਜ਼ੀ ਹੁੰਦਾ ਬਣਾ ਸਕਦਾ।
ਹਾਂਜੀ ਹਾਂਜੀ, ਜਿੱਥੇ ਮਰਜ਼ੀ ਬਣੇ, ਕਿੱਥੇ ਮਰਜ਼ੀ, ਕਿਉਂਕਿ ਇੱਥੋਂ ਦਰਿਆ ਤੋਂ ਕਰ
ਸਾਨੂੰ ਦਰਿਆ ਤੋਂ ਛੁਟਕਾਰਾ ਮਿਲ ਜਾਵੇ। ਕੋਈ ਪਤਾ ਨਹੀਂ ਦਰਿਆ ਕੀ ਇੱਧਰ ਤੇ ਕਿੱਧਰ ਮੁਆੜ ਕਰ ਜਾਂਦਾ ਹੈ, ਕੋਈ ਸਮਝ ਨਹੀਂ ਆਉਂਦੀ।
ਠੀਕ ਹੈ।
ਹਾਂਜੀ,
ਤੇ ਇੱਥੇ ਤੁਹਾਡੇ ਕੋਈ ਜ਼ਮੀਨ ਹੈ ਨਹੀਂ ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ ਇੱਥੇ?
ਅਸੀਂ ਬਸ ਦਿਹਾੜੀ ਕਰਦੇ ਹਾਂ, ਕੋਈ ਸਾਡਾ ਕੋਈ ਮਜ਼ਦੂਰੀ ਕਰਦੇ ਹਾਂ।
ਮਜ਼ਦੂਰੀ ਕਹਿ ਲਓ,
ਜੀ।
ਦੋਨੇ ਦੋ ਮੇਰੇ ਬੱਚੇ ਆ, ਗੁੱਡੀਆ ਇੱਕ ਮੁੰਡਾ ਆ।
ਠੀਕ ਹੈ ਜੀ।
ਗੁੱਡੀਆ ਬਾਰਾਂ ਤੇਰਾਂ ਸਾਲ ਦੀ ਹੈਗੀ, ਪੰਦਰਾਂ ਦੀ, ਬੱਚਾ ਹੈਗਾ ਨੌਵੀਂ ਪੜ੍ਹਦਾ ਆ।
ਠੀਕ ਹੈ ਜੀ। ਠੀਕ ਹੈ।
ਤੇ ਕੋਈ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਬੱਚੇ ਲੈ ਕੇ ਕਿੱਧਰ ਜਾਈਏ, ਕਿੱਧਰ ਜਾਈਏ, ਕਿੱਧਰ ਨਾ ਜਾਈਏ।
ਕਿਉਂਕਿ ਇਹੋ ਬਣਾਇਆ ਜੀ, ਜਿੰਨੀ ਮਿਹਨਤ ਕੀਤੀ ਇਹੋ ਬਣਾਇਆ ਖੜਾ।
ਇਹੋ ਹਾਂ
ਅੱਛਾ ਜੀ, ਦਿਹਾੜੀਆਂ ਕਰ ਕਰਕੇ ਬਣਾਇਆ।
ਹਾਂਜੀ ਜੀ, ਜੋ ਮਜ਼ਦੂਰੀ ਕਰਕੇ ਇਹੋ ਖੜੇ ਕੀਤੇ, ਬੱਚਿਆਂ ਜਵਾਨ ਹੁੰਦੇ ਜਾਂਦੇ ਆ
ਦਿਹਾੜੀਆਂ ਕਰ ਕਰਕੇ ਬਣਾਇਆ।
ਹਾਂਜੀ।
ਤੇ ਵੀ ਬੱਚਿਆਂ ਵਾਸਤੇ ਤਾਂ ਤਾਂ ਬਣਾਉਣੀ ਆ, ਪਰ ਇਹ ਆਫਤ ਦਾ ਪਤਾ ਨਹੀਂ ਕੀ ਆ ਗਈ ਸਾਡੇ।
ਹੂੰ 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 ਹੂੰ।
ਇਹ ਤੋਂ ਤਾਂ ਔਖਾ ਹੀ ਆ।
ਨਹੀਂ, ਇਹ ਤਾਂ ਬਹੁਤ ਵੱਡੀ ਮਾਰ ਪਈ ਆ।
ਹਾਂਜੀ ਹਾਂਜੀ, ਇੱਥੋਂ ਤਾਂ ਹੁਣ ਘਰ ਤੋਂ ਉੱਤੇ ਤਾਂ ਹੈ ਹੀ ਨਹੀਂ ਗਾ।
ਹੂੰ। ਸੋ ਇਹ ਜਿਹੜੇ ਲੋਕ ਆ, ਇਹਨਾਂ ਨੇ ਆਪਣੀ ਦਿਹਾੜੀਆਂ ਕਰਕੇ, ਮਿਹਨਤ ਕਰਕੇ ਆਪਣਾ ਘਰ ਖੜਾ ਕੀਤਾ। ਅੱਜ ਸਤਲੁਜ ਦਰਿਆ ਨੇ ਢਾਹ ਲਾ ਕੇ ਤੇ ਥੱਲਿਓਂ ਖੋਰ ਕੇ ਰੱਖ ਦਿੱਤਾ। ਸੋ ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਸੰਸਥਾਵਾਂ ਇੱਧਰ ਉੱਧਰ ਪੈਸੇ ਦਿੰਦੀਆਂ, ਉਹ ਆਪ ਇੱਥੇ ਆ ਕੇ, ਇਹ ਬ- ਮੜਾਲਾ ਛੰਨਾ ਦਾ ਬੰਨ੍ਹ ਬਣਦਾ ਤੇ ਇੱਥੇ ਆ ਕੇ ਆਪ ਇਨਕੁਆਰੀ ਕਰਕੇ ਇਹਨਾਂ ਗਰੀਬਾਂ ਲੋਕਾਂ ਦੀ ਅ, ਮਦਦ ਕੀਤੀ ਜਾਵੇ, ਤਾਂ ਕਿ ਇਹ ਜਿਹੜੇ ਇਹਨਾਂ ਨੂੰ ਬਹੁਤ ਜ਼ਰੂਰੀ ਆ ਘਰ, ਕਿਉਂਕਿ ਤੇੜਾਂ ਪਾੜ ਚੁੱਕੀਆਂ ਸਾਰੇ ਘਰ ਦੇ ਵਿੱਚ। ਅੰਦਰ ਇਸ ਟਾਈਮ ਹਨੇਰਾ, ਤੁਹਾਨੂੰ ਦਿਖਾ ਨਹੀਂ ਸਕਦੇ। ਜੇ ਦਿਨੇ ਕਿਸੇ ਦਿਨ ਆਵਾਂਗੇ ਤੁਹਾਨੂੰ ਸਾਰਾ ਦਿਖਾਵਾਂਗੇ, ਪਰ ਘਰ ਇਹ ਬਿਲਕੁਲ ਬੇਕਾਰ ਹੋ ਚੁੱਕੇ। ਲੈਂਟਰ ਪਾ ਕੇ ਇਹਨਾਂ ਨੇ ਮਸਾਂ ਘਰ ਬਣਾਏ ਸੀਗੇ। ਸੋ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇਹ ਥੋੜ੍ਹਾ ਬਹੁਤਾ ਕਿਤੇ ਹੋਰ ਕਿਤੇ ਬਣਾ ਕੇ ਦਿੱਤਾ ਜਾਵੇ, ਤਾਂ ਕਿ ਹੁਣ ਇਹ ਘਰ ਰਹਿਣ ਲਾਇਕ ਨਹੀਂ ਰਹਿ ਗਿਆ, ਕਿਉਂਕਿ ਦਰਿਆ ਬਿਲਕੁਲ ਬੰਨ੍ਹ ਦੇ ਨਾਲ ਆ ਚੁੱਕਾ ਤੇ ਇਹ ਅ, ਬਹੁਤ ਖਤਰਾ ਇੱਥੇ। ਸੋ ਤੁਸੀਂ ਦੇਖ ਰਹੇ ਸੀ ਪੰਜਾਬੀ ਨੰਬਰ ਇੱਕ। ਧੰਨਵਾਦ ਜੀ।